ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਆ Fastway Sandesh। ਅੱਜ ਅਸੀਂ ਪਹੁੰਚੇ ਹਾਂ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਭਗਵਾਨਪੁਰ, ਜਿੱਥੇ ਕਿ ਅੱਜ ਆਮ ਆਦਮੀ ਪਾਰਟੀ ਦੀ ਬਹੁਤ ਹੀ ਵੱਡੀ ਜਿੱਤ ਹੋਈ ਹੈ। ਸਾਡੇ ਨਾਲ ਗਗਨ ਸਰਪੰਚ ਸਾਹਿਬ ਮੌਜੂਦ ਨੇ ਔਰ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬੀਬੀ ਹਰਜੀਤ ਕੌਰ ਭਗਵਾਨਪੁਰ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਹਲਕਾ ਡੇਰਾ ਬਾਬਾ ਨਾਨਕ ਤੋਂ ਇਸ ਵਾਰ ਜੋ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦੀ ਜਿੱਤ ਹੋਈ ਹੈ, ਜਿੱਤ ਬਹੁਤ ਵੱਡੀ ਲੀਡ ਦੇ ਨਾਲ ਹੋਈ ਹੈ। ਮਿਲ ਚੁੱਕਿਆ।
ਹਾਂਜੀ ਹਾਂਜੀ, ਅਸੀਂ ਦਿਨ ਰਾਤ ਮਿਹਨਤ ਕਰਦੇ ਰਹੇ ਹਾਂ ਜੀ।
ਜੀ।
ਜੋ ਵਰਕਰ ਸਾਡੇ ਏਰੀਏ ਦੇ, ਸਾਡੇ ਪਿੰਡ ਦੇ ਨਗਰ ਬਹੁਤ ਜ਼ਿਆਦਾ ਸਹਿਯੋਗ ਦਿੱਤਾ।
ਜੀ।
ਹੋਰ ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਆਪਣੇ ਵਰਕਰਾਂ ਦਾ, ਡੇਰੇ ਬਾਬਾ ਨਾਨਕ ਦੇ ਹਲਕੇ ਦੀ ਸੰਗਤ ਦਾ, ਸਾਨੂੰ ਮਿਹਨਤ ਦਾ ਫਲ ਮਿਲਿਆ ਵਾ।
ਜੀ। ਜੀ।
ਧੰਨਵਾਦ ਗੁਰਦੀਪ ਸਿੰਘ ਰੰਧਾਵੇ ਨੂੰ ਵਧਾਈਆਂ ਦਿੰਦੀ ਆ ਮੈਂ ਕਿ ਮੇਰੇ ਵੀਰ ਐਰਕਾਂ ਜਿਹੜਾ 17 ਸਾਲਾਂ ਦਾ ਮੁੱਢ ਸੀ, ਉਹ ਆਪਾਂ ਪੁੱਟਤਾ ਜੀ।
ਜੀ। ਜੀ। ਠੀਕ ਹੈ। ਅੱਛਾ ਜੀ, ਹੁਣ ਆਪਾਂ ਤਾਂ ਗੱਲਬਾਤ ਕਰਨ ਚਾਹਾਂਗੇ ਗਗਨਦੀਪ ਸਿੰਘ ਜੋ ਭਗਵਾਨਪੁਰ ਤੋਂ ਸਰਪੰਚ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਅੱਛਾ ਸਰ, ਕਿੰਨੀਆਂ ਵੋਟਾਂ ਦੇ ਨਾਲ ਜੋ ਆ ਉਹ ਜਿੱਤ ਪ੍ਰਾਪਤ ਹੋਈ ਆ ਡੇਰਾ ਬਾਬਾ ਨਾਨਕ?
ਭਾਜੀ, 5000 ਪਲੱਸ ਮਤਲਬ ਜਿੱਤੇ ਆ ਅਸੀਂ।
ਜੀ।
ਸਾਰੀ ਮਤਲਬ ਡੇਰਾ ਬਾਬਾ ਨਾਨਕ ਹਲਕੇ ਦੇ ਵਰਕਰਾਂ ਦੇ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ ਹੈ।
ਜੀ। ਜੀ। ਤੇ ਸਰ, ਦਿਨ ਰਾਤ ਮੀਟਿੰਗਾਂ ਹੁੰਦੀਆਂ ਰਹੀਆਂ, ਦਿਨ ਰਾਤ ਤੁਸੀਂ ਵੀ ਗੱਡੀ ਲੈ ਕੇ ਨਾਲ ਜਾਂਦੇ ਰਹੇ ਆ, ਔਰ ਕਿਹੋ ਜਿਹਾ ਰਿਸਪੌਂਸ ਮਿਲਿਆ ਸੀਗਾ ਲੋਕਾਂ ਦਾ ਕਿ ਇਸ ਵਾਰ ਤੁਹਾਡੇ ਮਨ ਦੇ ਵਿੱਚ ਕੀ ਲੱਗਦਾ ਸੀਗਾ ਕਿ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਸੀਟ ਕੱਢ ਪਾਣਗੇ ਜਾਂ ਨਹੀਂ?
ਭਾਜੀ, ਹਰ ਪਿੰਡ 'ਚ ਗਏ ਆ, ਬਹੁਤ ਪਿਆਰ ਮਿਲਿਆ।
ਜੀ।
ਤੇ ਸਾਰੇ ਪਿੰਡਾਂ ਨੇ ਮਤਲਬ ਬਹੁਤ ਸਾਨੂੰ ਪਿਆਰ ਦਿੱਤਾ।
ਜੀ।
ਜਿੱਥੇ ਜਾਂਦੇ ਰਹੇ ਉਹਨਾਂ ਇਹੋ ਕਿਹਾ ਕਿ ਜਿੱਤੋਗੇ, ਜਿੱਤੋਗੇ ਐਰਕਾਂ।
ਜੀ।
ਤੇ ਮੈਂ ਰੰਧਾਵਾ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ, ਗੁਰਦੀਪ ਭਾਈ ਨੂੰ, ਕਿ ਉਹ ਜਿੱਤ ਪ੍ਰਾਪਤ ਕਰਕੇ ਤੇ ਬਾਬਾ ਡੇਰਾ ਬਾਬਾ ਨਾਨਕ ਪਹੁੰਚ ਰਹੇ ਨੇ ਤੇ ਆਪਾਂ ਵੀ ਉੱਥੇ ਜਾ ਰਹੇ ਹਾਂ।
ਜੀ। ਜੀ।